ਦੱਸ ਦੇਈਏ ਕਿ ਮੋਹਾਲੀ ਦੀ ਸਭ ਤੋਂ ਪੋਸ਼ ਮਾਰਕੀਟ 3B2 ਵਿੱਚ ਅਕਸਰ ਹੀ ਦੇਖਿਆ ਗਿਆ ਹੈ ਕਿ ਬਾਹਰੋਂ ਆਉਣ ਵਾਲੇ ਨੌਜਵਾਨ ਮੁੰਡੇ ਕੁੜੀਆਂ ਅਕਸਰ ਹੀ ਇਸ ਮਾਰਕੀਟ ਵਿੱਚ ਆ ਕੇ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਨੇ। ਤੇ ਮੋਹਾਲੀ ਪੁਲਿਸ ਹੁਣ 3B2 market ਵਿੱਚ ਆ ਕੇ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਦੇ ਖਿਲਾਫ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ ਤੇ ਸਖਤ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਇੱਕ ਮਾਮਲਾ ਦੇਰ ਰਾਤ ਫੇਜ਼ 3B2 market ਵਿੱਚ ਦੇਖਣ ਨੂੰ ਮਿਲਿਆ, ਜਦੋਂ ਇੱਕ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਕੁੜੀਆਂ ਨੂੰ ਛੇੜ ਕੇ ਗਲਤ ਇਸ਼ਾਰੇ ਕਰਦਾ ਨਜ਼ਰ ਆਇਆ। ਤਾਂ ਜਦੋਂ ਇਸ ਬਾਰੇ ਕੁੜੀਆਂ ਨੇ ਮੋਹਾਲੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਨੌਜਵਾਨ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਨੌਜਵਾਨ ਤੇ ਉਸ ਦੀ ਗੱਡੀ ਨੂੰ ਥਾਣੇ ਵਿੱਚ ਬੰਦ ਕਰ ਦਿੱਤਾ। ਉਹਨਾਂ ਨੇ ਦੱਸਿਆ ਹੈ ਕਿ ਥਾਣਾ ਮਟੌਰ ਨੇ ਨੌਜਵਾਨ ਦੀ ਗੱਡੀ ਵਿੱਚੋਂ ਇੱਕ ਡੰਮੀ ਏਅਰ ਪਿਸਟਲ ਵੀ ਬਰਾਮਦ ਕੀਤੀ ਹੈ। ਤੇ ਦੂਸਰੇ ਮਾਮਲੇ 'ਚ ਥਾਣਾ ਮਟੌਰ ਪੁਲਿਸ ਵੱਲੋਂ ਫੇਜ਼ 3B2 market 'ਚ ਸਥਿਤ ਬੂਥਾਂ ਵਿੱਚ ਖਾਣ ਪੀਣ ਦੀਆਂ ਦੁਕਾਨਾਂ ਚਲਾਉਣ ਵਾਲੇ 15 ਦੁਕਾਨਦਾਰਾਂ ਉੱਤੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਤੇ ਦੁਕਾਨਾਂ ਦਾ ਪਾਣੀ ਗਲਤ ਤਰੀਕੇ ਦੇ ਨਾਲ ਬਰਸਾਤੀ ਪਾਣੀ ਦੀ ਨਿਕਾਸੀ ਵਾਲੀ ਪਾਈਪ 'ਚ ਪਾ ਕੇ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਅਧੀਨ ਮਾਮਲਾ ਦਰਜ ਕੀਤਾ ਹੈ। ਤੇ ਇੱਕ ਵਾਰ ਸੁਣ ਲੈਂਦੇ ਹਾਂ ਥਾਣਾ ਮਟੌਰ ਮੋਹਾਲੀ ਦੇ ਐਸਐਚਓ ਅਮਨਦੀਪ ਤਾਰਿਕਾ ਜਿਹੜੇ ਨੇ, ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਕਾਰਵਾਈ ਜਿਹੜੀ ਹੈ ਉਹ ਹੋ ਰਹੀ ਹੈ ਮੋਹਾਲੀ ਪੁਲਿਸ ਦੇ ਵੱਲੋਂ, ਆਓ ਸੁਣ ਲੈਂਦੇ ਹਾਂ।
ਇਹਦੇ 'ਚ ਜੀ ਮਾਣਯੋਗ ਐਸਐਸਪੀ ਮੋਹਾਲੀ, ਐਸਪੀ ਸਿਟੀ ਸਾਹਿਬ ਮੋਹਾਲੀ ਤੇ ਡੀਐਸਪੀ ਸਿਟੀ 1 ਸਾਹਿਬ ਮੋਹਾਲੀ ਦੀਆਂ ਹਦਾਇਤਾਂ ਤੇ ਅਸੀਂ ਹਰ ਫਰਾਈਡੇ, ਸੈਟਰਡੇ, ਸੰਡੇ ਕਾਰੋਬਾਰ ਦਾ ਸਪੈਸ਼ਲੀ ਡਰਾਈਵ ਚਲਾਈ ਹੋਈ ਹੈ। ਉਹਦੇ 'ਚ ਅਸੀਂ ਕਾਫੀ ਗੱਡੀਆਂ ਇੰਪਾਊਂਡ ਕੀਤੀਆਂ, ਕਾਫੀਆਂ ਦੇ ਡਰਿੰਕ ਐਂਡ ਡਰਾਈਵ ਦੇ ਚਲਾਨ ਕੀਤੇ ਆ। ਬਟ ਇਹ ਜਿਹੜਾ ਵੀਕਐਂਡ ਤੋਂ ਬਿਨਾਂ ਵੀ ਅਸੀਂ ਖਾਸ ਕਰਕੇ 3B2 ਦੀ ਮਾਰਕੀਟ ਜਾਂ ਹੋਰ ਵੀ ਜਿਹੜੀਆਂ ਬਿਜ਼ੀ ਮਾਰਕੀਟਸ ਇੱਥੇ ਹੈਗੀਆਂ, ਉਹਦੇ ਵਿੱਚ ਅਸੀਂ ਜਿਹੜੀ ਹੈਗੀ ਆ ਪੁਲਿਸ ਪ੍ਰੈਜ਼ੈਂਸ ਕਾਫੀ ਵਧਾਈ ਹੋਈ ਹੈ ਤੇ ਜੋ ਵੀ ਉੱਥੇ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਨਿਊਸੈਂਸ ਕ੍ਰੀਏਟ ਹੁੰਦੀ ਹੈ ਜਾਂ ਕੋਈ ਵਾਇਲੇਸ਼ਨ ਹੁੰਦੀ ਹੈ ਤੇ ਉਹਦੇ ਤੇ ਬੜੀ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਹੁੱਲੜਬਾਜ਼ੀ ਦੇ ਲਗਾਤਾਰ ਕੇਸ ਆਉਂਦੇ ਆ। ਇੱਕ 2-4 ਦਿਨ ਪਹਿਲਾਂ ਵੀ ਆਇਆ ਸੀ ਕਿ ਕੁਝ ਕਾਰਵਾਈ ਹੋਈ ਉਹਦੇ ਵਿੱਚ, ਨੌਜਵਾਨ ਜਿਹੜਾ ਕੋਈ ਬਦਤਮੀਜ਼ੀ ਦਾ ਕੇਸ ਸੀਗਾ ਸਾਹਮਣੇ।
ਹਾਂਜੀ, ਇਹ 19 ਤੇ 20 ਦੀ ਰਾਤ ਦੀ ਗੱਲ ਹੈ ਜੀ। 3B2 market ਦੇ ਨਾਲ ਜਿਹੜੀ ਕਟਾਣੀ ਦੇ ਨਾਲ ਰੋਡ ਜਾਂਦੀ ਹੈ, ਉੱਥੇ ਇਹ ਮੁੰਡਾ ਕਾਫੀ ਖਤਰਨਾਕ ਢੰਗ ਨਾਲ ਗੱਡੀ ਚਲਾ ਕੇ ਆਇਆ ਤੇ ਉੱਥੇ ਕੁਝ ਲੜਕੀਆਂ ਗੱਡੀ ਆਪਣੇ ਸੜਕ ਕ੍ਰਾਸ ਕਰ ਰਹੀਆਂ ਸੀਗੀਆਂ ਤੇ ਉੱਥੇ ਜਿਹੜਾ ਹੈਗਾ ਇਹਨਾਂ ਦਾ ਡਿਸਪਿਊਟ ਹੋ ਗਿਆ ਤੇ ਇਹਨੇ ਕੁੜੀਆਂ ਨਾਲ ਕਾਫੀ ਜਿਹੜੀ ਹੈਗੀ ਆ ਭੱਦੀ ਸ਼ਬਦਾਵਲੀ ਵਰਤੀ ਤੇ ਕੁਝ ਇਸ਼ਾਰੇ ਗਲਤ ਕੀਤੇ ਤੇ ਗੱਡੀ ਬੜੀ ਇਹ ਗਲਤ ਤਰੀਕੇ ਨਾਲ ਚਲਾ ਰਿਹਾ ਸੀ ਤੇ ਇਹਨੇ ਕੋਈ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀ ਤੇ ਇਹਦਾ ਮੁਲਾਹਜ਼ਾ ਵਗੈਰਾ ਕਰਾਇਆ ਗਿਆ ਤੇ ਇਸ ਤੋਂ ਬਾਅਦ ਇਹਦੇ ਤੇ ਇਹਦੀ ਗੱਡੀ ਵੀ ਇੰਪਾਊਂਡ ਕੀਤੀ ਗਈ ਹੈ ਤੇ ਇਹਦੇ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਵੀ ਦਰਜ ਕਰਕੇ ਇਹਦੀ ਗ੍ਰਿਫਤਾਰੀ ਪਾ ਲਈ ਹੈ।
ਵੀਕਐਂਡ ਤੇ ਲਗਾਤਾਰ ਦੇਖਿਆ ਜਾਂਦਾ ਲੋਕ ਹੁੱਲੜਬਾਜ਼ੀ ਕਰਦੇ ਆ, ਕਿ ਕੁਝ ਉਹਨਾਂ ਨੂੰ ਤੁਹਾਡੇ ਵੱਲੋਂ ਅਪੀਲ ਹੈ ਜਾਂ ਕਿਸ ਤਰੀਕੇ ਦੀ ਤੁਸੀਂ ਪੁਲਿਸ ਫੋਰਸ ਉੱਤੇ ਲਾਈ ਹੋਈ ਹੈ ਜਾਂ ਕਹਿ ਲਈਏ ਵੀ ਕਿਸ ਤਰੀਕੇ ਦੀ ਕਾਰਵਾਈ ਹੋਣੀ
ਕੋਈ ਸਮਾਂ ਵੀ ਇਸ ਵਿੱਚ ਰੱਖਿਆ ਹੋਇਆ ਕਿ ਇੰਨੇ ਸਮੇਂ ਤੱਕ ਰਾਤ ਤੱਕ ਰੁਕ ਸਕਦੇ ਨੇ ਉੱਥੇ ਦਿੱਲੀ ਦੇ ਵਿੱਚ, ਕਿਉਂਕਿ ਹੁੱਲੜਬਾਜ਼ੀ ਜ਼ਿਆਦਾ ਹੋਣ ਲੱਗ ਗਈ, ਕ੍ਰਾਈਮ ਵਧਣ ਲੱਗ ਗਿਆ।
ਦੇਖੋ ਜੀ, ਅਸੀਂ ਡੇਲੀ ਹੀ ਤੁਸੀਂ ਦੇਖਿਆ ਹੋਣਾ ਹੈ, ਮਾਣਯੋਗ ਐਸਐਸਪੀ ਸਾਹਿਬ ਨੇ ਸਪੈਸ਼ਲੀ ਜਿਹੜਾ ਹੈਗਾ ਫੋਰਸ ਡਿਪਲੋਏ ਕਰਵਾਈ ਹੋਈ ਹੈ ਜੀ। ਨਾਲ ਸਾਡੇ ਥਾਣੇ ਦੇ ਮੁਲਾਜ਼ਮ ਹੁੰਦੇ ਆ ਤੇ ਅਸੀਂ ਉੱਥੇ ਡੇਲੀ ਹੀ ਡੋਮੀਨੇਟ ਕਰ ਰਹੇ ਹਾਂ, ਖਾਸ ਕਰਕੇ 3B2 market ਨੂੰ, ਸੱਤ ਫੇਸ ਮਾਰਕੀਟ ਤੇ ਆਪਣੀ ਜਿਹੜਾ ਹੈਗਾ ਉਧਰ ਜੁਬਲੀ ਵਾਕ ਵੱਲ ਵੀ ਅਸੀਂ ਕਾਫੀ ਧਿਆਨ ਦਿੱਤਾ ਹੋਇਆ। ਤੇ ਮੈਂ ਸਾਰਿਆਂ ਨੂੰ ਜਿਹੜੀ ਇਹ ਅਪੀਲ ਕਰਨਾ ਚਾਹੁੰਦਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਇੱਥੇ ਵਾਇਲੇਸ਼ਨ ਨਾ ਕਰਨ, ਬਹੁਤ ਸਖਤੀ ਨਾਲ ਨਜਿੱਠਿਆ ਜਾਊਗਾ ਤੇ ਨਜਿੱਠਿਆ ਜਾ ਰਿਹਾ। ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਗੱਡੀਆਂ ਸਕਿਡ ਕਰਨ ਵਾਲਿਆਂ ਤੇ ਵੀ ਅਸੀਂ ਪਰਚੇ ਦਿੱਤੇ ਆ ਜੀ। ਸੋ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਵੀ ਜਿਹਨੇ ਵੀ ਆਉਣਾ ਜੀ ਸਦਕੇ ਆਓ, ਬਟ ਡੀਸੈਂਸੀ ਨਾਲ ਉੱਥੇ ਆਪਦਾ ਆਉਣ, ਫੈਮਲੀਜ਼ ਨਾਲ ਆਉਣ ਜਾਂ ਇਕੱਲੇ ਆਉਣ। ਜੇ ਕਿਸੇ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਵਾਇਲੇਸ਼ਨ ਕੀਤੀ, ਹੁੱਲੜਬਾਜ਼ੀ ਕੀਤੀ ਜਾਂ ਕ੍ਰਾਈਮ ਕੀਤਾ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਕੀਤੀ ਜਾ ਰਹੀ ਹੈ।
ਇੱਕ ਪਿਛਲੇ ਦਿਨ ਇੱਕ ਹੋਰ ਮਾਮਲਾ ਆਇਆ ਸੀ ਵੀ 3B2 market 'ਚ ਲਗਭਗ 10 ਤੋਂ 15 ਦੁਕਾਨਦਾਰਾਂ ਦੇ ਪਰਚੇ ਦਰਜ ਹੋਏ। ਉਹਦਾ ਮਾਮਲਾ ਕੀ ਸੀ ਪਰ ਉਹ?
ਇਹ ਜਿਹੜੇ ਪਰਚੇ ਜੀ, ਇਹ ਜਿਹੜੀਆਂ ਈਟਰੀਜ਼ ਨੇ ਉੱਥੇ 15 ਈਟਰੀਜ਼ ਤੇ ਐਫਆਈਆਰ ਦਰਜ ਹੋਈ ਹੈ। ਇਹ SDO water supply and sanitation ਵੱਲੋਂ ਸਾਨੂੰ ਜਿਹੜੀ ਉਹਨਾਂ ਵੱਲੋਂ ਕੰਪਲੇਂਟ ਆਈ ਸੀ ਤੇ ਸਟੇਟਮੈਂਟ ਲਿਖਾਈ ਗਈ ਸੀ ਵੀ ਇਹਨਾਂ ਨੇ ਜਿਹੜਾ ਹੈਗਾ ਵਾਇਲੇਸ਼ਨ ਕੀਤੀ ਹੈ, ਉੱਥੇ ਸਟਾਰਮ ਸਿਸਟਮ ਦੇ ਵਿੱਚ ਸੀਵੇਜ ਵਗੈਰਾ ਦਾ ਜਿਹੜਾ ਹੈਗਾ ਕੋਈ ਗੰਦਾ ਪਾਣੀ ਵਗੈਰਾ ਛੱਡਿਆ ਹੋਇਆ ਤੇ ਉੱਥੇ ਗਲੀ ਰੋਡ ਵਗੈਰਾ ਦਾ ਨੁਕਸਾਨ ਕੀਤਾ। ਤੇ ਉਹਨਾਂ ਦੀ ਕੰਪਲੇਂਟ ਤੇ ਸਟੇਟਮੈਂਟ ਦੇ ਬੇਸ ਤੇ ਇਹਨਾਂ 15 ਈਟਰੀਜ਼ ਦੇ ਵਿਰੁੱਧ section 4 the Prevention of Damage to Public and Private Property Act 2014 ਤਹਿਤ ਪਰਚਾ ਦਰਜ ਕੀਤਾ ਗਿਆ ਸੀ।